ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਵੀਰਾਂ ਦਾ ਧੰਨਵਾਦ, ਜਿੰਨੇ ਵੀ ਆਪਣੇ ਫੇਸਬੁੱਕ ਪੇਜ ਦੇ ਨਾਲ ਜੁੜੇ ਅਤੇ ਜਿੰਨੇ ਵੀ ਵੀਰ ਆਪਣੇ ਜਿਹੜਾ YouTube channel ਆ, ਉਹਨਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਕੀਤਾ, ਸਾਰਿਆਂ ਦਾ ਧੰਨਵਾਦ। ਪਰ ਵੀਰ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਸ਼ੇਅਰ ਕਰਨ ਦੇ ਨਾਲ, ਲਾਈਕ ਕਰਨ ਦੇ ਨਾਲ ਹੋਰਾਂ ਕੋਲੇ ਵੀ ਜਾਂਦੀ ਹੈ ਚੰਗੀ ਜਾਣਕਾਰੀ। ਤੇ ਆਪਾਂ ਚੰਗੀ ਗੱਲ ਹੀ ਪਾਉਣੀ ਹੁੰਦੀ ਹੈ, ਕੋਈ ਮਾੜਾ ਕੁਛ ਨਹੀਂ ਪਾਉਂਦੇ ਆਪਣੇ ਚੈਨਲ ਤੇ ਜਾਂ ਪੇਜ ਤੇ। ਸੋ ਇੱਕ ਬੰਦੇ ਦੀ ਜਿਹੜੀ ਜ਼ਿੰਦਗੀ ਆ, ਉਹਦੇ ਵਿੱਚ ਚਾਰ ਔਰਤਾਂ ਆਉਂਦੀਆਂ ਜ਼ਿੰਦਗੀ ਦੇ ਵਿੱਚ। ਪਹਿਲੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਉਂਦੀ ਹੈ ਮਾਂ। ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਦੂਜੀ ਆਉਂਦੀ ਆ ਉਹਦੀ ਭੈਣ। ਤੀਜੀ ਔਰਤ ਹੁੰਦੀ ਆ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਹਦੇ ਘਰ ਵਾਲੀ। ਤੇ ਚੌਥੀ ਔਰਤ ਜਿਹੜੀ ਉਹ ਧੀ ਹੁੰਦੀ ਆ ਬੰਦੇ ਦੀ ਜ਼ਿੰਦਗੀ ਦੇ ਵਿੱਚ। ਸੋ ਜ਼ਿੰਦਗੀ ਨੂੰ ਚਲਾਉਣ ਵਾਸਤੇ ਜਿਹੜੀ ਜ਼ਿੰਦਗੀ ਆਪਣੀ, ਉਹਦੀ ਅਹਿਮੀਅਤ ਔਰਤ ਦੀ ਬਹੁਤ ਵੱਡੀ ਆ। ਸੋ ਮਾਵਾਂ ਦਾ, ਭੈਣਾਂ ਦਾ, ਧੀਆਂ ਦਾ, ਸਾਰਿਆਂ ਦਾ ਸਤਿਕਾਰ ਕਰਿਆ ਕਰੋ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਜਿਹੜੀ ਮਾਂ, ਮਾਂ ਨੂੰ ਇੱਕ ਬਹੁਤ ਵੱਡਾ ਰੱਬ ਦਾ ਦਰਜਾ ਮਿਲਿਆ, ਪਰ ਮੇਰਾ ਮੰਨਣਾ ਇਹ ਹੈ ਕਿ ਦਰਜਾ ਮਾਂ ਨੂੰ ਰੱਬ ਦਾ ਮਿਲਿਆ, ਚਲੋ ਠੀਕ ਆ, ਪਰ ਮਾਂ ਹੀ ਰੱਬ ਹੁੰਦੀ ਆ। ਜਿਹੜਾ ਮਾਂ ਤੇ ਪਿਓ ਆ, ਇਹੀ ਰੱਬ ਹੁੰਦੇ ਆ ਮੇਰੇ ਹਿਸਾਬ ਦੇ ਨਾਲ, ਕਿ ਜਿਨ੍ਹਾਂ ਦੇ ਮਾਤਾ ਪਿਤਾ ਜਿਉਂਦੇ ਆ, ਉਹਨਾਂ ਨੂੰ ਕਿਤੇ ਵੀ ਜਾ ਕੇ ਗੁਰਦੁਆਰੇ, ਮੰਦਰ ਜਾਂ ਮੱਟੀਆਂ ਤੇ ਜਾ ਕੇ ਪੂਜਾ ਕਰਨ ਦੀ ਲੋੜ ਨਹੀਂ। ਮਾਂ ਬਾਪ ਦੀ ਸੇਵਾ ਹੀ ਸਭ ਤੋਂ ਵੱਡੀ ਹੈ। ਤੇ ਵੈਸੇ ਤਾਂ ਲੋਕ ਅੱਜ ਕੱਲ੍ਹ ਬਹੁਤ ਸਿਆਣੇ ਆ, ਕੋਈ ਦੱਸਣ ਦੀ ਲੋੜ ਨਹੀਂ ਗੀ, ਕਿਸੇ ਵੀ ਬੰਦੇ ਨੂੰ ਸਮਝਾਉਣ ਦੀ ਲੋੜ ਨਹੀਂ। ਅੱਜ ਕੱਲ੍ਹ ਬਹੁਤ ਗਿਆਨਵਾਨ ਲੋਕ ਆ, ਸੂਝਵਾਨ ਆ, ਤੇ ਹੱਥ ਦੇ ਵਿੱਚ ਉਹਨਾਂ ਦੇ ਹਰ ਇੱਕ ਚੀਜ਼ ਮਿਲਦੀ ਆ, ਗਿਆਨ ਆ ਮੋਬਾਈਲ ਦੇ ਵਿੱਚੋਂ, ਜਿਹੜਾ ਕੁਛ ਮਰਜ਼ੀ ਸਿੱਖ ਲਓ। ਪਰ ਫਿਰ ਵੀ ਚੰਗੀ ਜਾਣਕਾਰੀ ਜਦੋਂ ਆਪਾਂ ਸ਼ੇਅਰ ਕਰਦੇ ਹਾਂ ਤਾਂ ਚੰਗੀ ਗੱਲ ਆ, ਕਿਸੇ ਨੂੰ ਚੰਗੀ ਗੱਲ ਦਾ ਪਤਾ ਤਾਂ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਆ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।